ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਤੋਂ ਥੋੜਾ ਹੀ ਦੂਰ ਆ ਪਿੰਡ, ਪਿੰਡ ਜੌੜ ਸਿੰਘ ਵਾਲਾ। ਇੰਨੀ ਦੂਰ ਨਹੀਂ ਗਾ, ਨੇੜੇ ਹੀ ਆ, 8-10 ਕਿਲੋਮੀਟਰ ਤੱਕ ਹੀ ਆ। ਉੱਥੇ ਨਸ਼ੇ ਦੇ ਨਾਲ ਲਗਾਤਾਰ ਚਾਰ ਮੌਤਾਂ ਹੋ ਗਈਆਂ। ਐਤਕੀ ਜਦੋਂ ਉਹਨਾਂ ਨੇ ਚੌਥੀ ਲਾਸ਼ ਚੁੱਕੀ ਨਾ, ਤੇ ਉਹਨਾਂ ਨੇ ਵੀਡੀਓ ਬਣਾਈ, ਉਹ ਬੰਦੇ ਦਾ ਨਾਂ ਲਿਆ, ਉਹ ਬੰਦੇ ਬਾਰੇ ਸਾਰੀ ਜਾਣਕਾਰੀ ਦਿੱਤੀ। YouTube ਉੱਤੇ, ਇੰਸਟਾਗ੍ਰਾਮ ਉੱਤੇ ਉਹਨਾਂ ਨੇ ਵੱਖ-ਵੱਖ ਚੈਨਲਾਂ ਦੇ ਉੱਤੇ ਵੱਖ-ਵੱਖ ਲੋਕਾਂ ਤੋਂ ਵੀਡੀਓ ਉਹ ਪਵਾਈ, ਪਰ ਉਹ ਵੀਡੀਓ ਕਿਸੇ ਨੇ ਵਾਇਰਲ ਹੀ ਨਹੀਂ ਕੀਤੀ। ਭਲਾ ਕਿਹੜੀ ਗੱਲੋਂ? ਕਿਉਂਕਿ ਉਹ ਸਾਡੇ ਵੱਲ ਉਂਗਲ ਕਰਦੀ ਸੀ। ਇਸ ਕਰਕੇ ਜਦੋਂ ਪਿੰਡ ਦੇ ਹੀ ਲੋਕੀ ਪਿੰਡ ਦੇ ਲੋਕਾਂ ਨੂੰ ਨਸ਼ਾ ਵੇਚਣ ਜਾਂ ਜ਼ਹਿਰ ਵੇਚਣ, ਉਹਦੇ ਵਿੱਚ ਪ੍ਰਸ਼ਾਸਨ ਜ਼ਿੰਮੇਦਾਰ ਆ। ਇਸ ਕਰਕੇ ਉਹਦੀ ਤਹਿ ਤੱਕ ਜਾਣਾ ਚਾਹੀਦਾ ਹੈ। 5 ਗ੍ਰਾਮ ਫੜਨ ਵਾਲਿਆਂ ਦੇ ਉੱਤੇ ਤੇ ਪਰਚਾ ਹੋ ਜਾਂਦਾ, ਤੇ ਜਿਨ੍ਹਾਂ ਨੇ ਪੰਜ ਬੰਦੇ ਮਾਰੇ ਉਹਨਾਂ ਉੱਤੇ ਕੋਈ ਪਰਚਾ ਨਹੀਂ ਬਣਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਨਸਾਫ ਦਿਵਾਓ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਸੱਚ ਅਜੇ ਵੀ ਜਿੰਦਾ ਏ।